ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਜੀ ਕਹਿੰਦੇ ਪੰਜਾਬੀ ਖੁੱਸਾ। ਤੇ ਖੁੱਸਾ ਲੈ ਕੇ ਇਹਦੇ ਤੇ ਦੀਵਾਲੀ ਦਾ ਆਫਰ ਲੈ ਕੇ ਕੌਣ ਆਇਆ, ਉਹ ਬੰਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਇਹ ਲੈ ਕੇ ਆਇਆ ਬਾਈ ਸੰਦੀਪ। ਸਤਿ ਸ਼੍ਰੀ ਅਕਾਲ ਸੰਦੀਪ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਸੰਦੀਪ ਬਾਈ, ਫਿਰ ਦੇ ਜਾਣਕਾਰੀ, ਕੀ ਆਫਰ ਦੇ ਰਹੇ ਆ?
ਇਹ ਜੀ ਪੰਜਾਬੀ ਖੁੱਸਾ ਜੀ ਇਹ। ਤੇ ਆਪਣਾ ਸਿਸਟਮ ਇਹ ਆ ਵੀ ਜਿਹੜਾ ਬੰਦਾ ਆਪਣੇ ਤੋਂ, ਆਪਣੇ ਸਟੋਰ ਦੇ ਉੱਤੋਂ ਸਮਾਨ ਖਰੀਦੂਗਾ, ਉਹ ਜਿਹੜਾ ਨਾਲ ਬੰਦਾ ਇਹ ਖੁੱਸਾ ਲਊਗਾ, ਉਹਨੂੰ ਡਿਲੀਵਰੀ ਇਹਦੀ ਜਮਾਂ ਬਿਲਕੁਲ ਫ੍ਰੀ ਕੀਤੀ ਜਾਊਗੀ। ਤੇ ਇਹ ਬਹੁਤ ਵਾਜਬ ਜਿਹੇ ਰੇਟ ਦੇ ਉੱਤੇ ਅਸੀਂ ਇਹਨੂੰ ਦੇਣਾ ਹੈਗਾ।
ਤੁਸੀਂ ਸੋਚ ਵੀ ਨਹੀਂ ਸਕਣਾ ਬਾਈ ਜਿਹੜਾ ਤੁਸੀਂ ਰੇਟ ਦੇਣਾ।
ਸੋਚ ਵੀ ਨਹੀਂ ਸਕਣਾ।
ਤੇ ਰੇਟ ਲੈਣ ਦੇ ਲਈ ਕੀ ਕਰਨਾ ਪੈਣਾ, ਉਹ ਤੁਹਾਨੂੰ ਜਿਹੜੀ ਇੱਕ ਵਾਰ ਬਾਈ ਸੰਦੀਪ ਨੂੰ ਕਾਲ ਕਰਨੀ ਪੈਣੀ ਆ। ਤੇ ਵੀਡੀਓ ਦੇ ਕੈਪਸ਼ਨ ਦੇ ਵਿੱਚ ਆਪਾਂ ਨੰਬਰ ਪਾਵਾਂਗੇ ਤੇ ਉਹ ਨੰਬਰ ਤੇ ਤੁਸੀਂ ਸਵੇਰੇ ਬਾਈ ਕਿੰਨੇ ਤੋਂ ਕਿੰਨੇ ਕਾਲ ਕਰਨੀ ਤੁਹਾਨੂੰ?
ਐਨੀ ਟਾਈਮ ਆ ਜੀ, 8 ਤੋਂ ਰਾਤ ਨੂੰ 8 ਵਜੇ ਤੱਕ ਜਦੋਂ ਮਰਜ਼ੀ ਕਾਲ ਕਰ
ਲਓ ਜੀ, 12 ਘੰਟੇ ਦੇ ਬਾਈ ਨੇ ਤੁਹਾਨੂੰ ਸਰਵਿਸ ਦੇਤੀ ਆ ਤੇ 12 ਘੰਟੇ ਬਾਈ ਨੂੰ ਤੁਸੀਂ ਕਾਲ ਕਰਕੇ ਜਦੋਂ ਮਰਜ਼ੀ ਇਹਦੀ ਜਾਣਕਾਰੀ ਲੈ ਲਿਓ। ਤੇ ਆਉਣਾ ਕਿੱਥੇ ਪੈਣਾ, ਉਹ ਵੀ ਤੁਹਾਨੂੰ ਬਾਈ ਸਾਰਾ ਫੋਨ ਦੇ ਉੱਤੇ ਐਡਰੈਸ ਦਊਗਾ। ਸਤਿ ਸ਼੍ਰੀ ਅਕਾਲ।